ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨਾਨਕਸਰ ਦੇ ਨਾਲ ਕੋਈ ਬਾਹਲਾ ਉਹਦਾ ਨਾਤਾ ਹੋਏਗਾ। ਚਲੋ, ਇਹ ਕੋਈ ਬਹਿਸ ਦਾ ਵਿਸ਼ਾ ਨਹੀਂ। ਉਹਨੇ ਜੋ ਕੁਝ ਉੱਥੇ ਵਾਪਰਿਆ, ਉਹ ਸਾਰਿਆਂ ਦੇ, ਜਿੰਨੇ ਵੀ ਕੋਈ ਨਾਨਕ ਨਾਮ ਲੇਵਾ ਸੰਗਤ ਆ ਜਾਂ ਸਮਾਜ ਦੇ ਨਾਲ ਜੁੜੇ ਲੋਕ ਆ, ਉਹ ਸਾਰਿਆਂ ਨੇ ਬਹੁਤ ਜ਼ਿਆਦਾ ਦੁੱਖ ਮਨਾਇਆ। ਸੋ ਜਿਹੜਾ ਕਦਮ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਣੇ ਸਾਥੀਆਂ ਨਾਲ ਚੁੱਕਿਆ, ਅਸੀਂ ਉਸ ਦੇ ਪਹਿਲਾਂ ਵੀ ਡਟ ਕੇ ਹਮਾਇਤ ਸੀ। ਉਸ ਬੰਦੇ ਦੇ ਨਾਲ ਕਿਤੇ ਵੀ ਉਹਦੀ ਹਮਾਇਤ ਨਹੀਂ ਕੀਤੀ, ਨਾ ਉਹਦੀ ਹਮਾਇਤ ਕਰਾਂਗੇ। ਜੋ ਕੁਝ ਮੀਡੀਆ ਦੇ ਵਿੱਚ ਆ ਗਿਆ, ਜੋ ਕੁਝ ਕਾਨੂੰਨ ਨੇ ਉਹਦੇ ਖਿਲਾਫ ਪਰਚਾ ਕਰਤਾ। ਉਸ ਤੋਂ ਬਾਅਦ ਸ਼ਰਾਰਤ ਕੀਤੀ ਜਾ ਰਹੀ ਆ ਕਿ ਮਹਿਰੋਂ ਦੇ ਖਿਲਾਫ, ਅੰਮ੍ਰਿਤਪਾਲ ਸਿੰਘ ਦੇ ਤੇ ਹੋਰਾਂ ਦੇ ਖਿਲਾਫ ਪਰਚਾ ਕੀਤਾ ਜਾ ਰਿਹਾ, ਜਿਹੜਾ ਕਿ ਮਾੜੀ ਗੱਲ ਹੈ। ਅਸੀਂ ਉਸ ਗੱਲ ਦੇ ਡਟ ਕੇ ਖਿਲਾਫ ਹਾਂ। ਅੱਜ ਬਾਕੀ ਵੀ ਬਹੁਤ ਸਾਰੀਆਂ ਸੰਸਥਾਵਾਂ ਵਾ, ਤੁਹਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਾ ਕਿਸੇ ਦਾ ਡਰ ਹੈ, ਨਾ ਕਿਸੇ ਦਾ ਭੈ ਆ, ਡਟ ਕੇ ਖੜੇ ਆ ਤੇ ਡਟ ਕੇ ਖੜਾਂਗੇ।
ਬੋਲੇ ਸੋ ਨਿਹਾਲ।
ਗਲਤ ਕੰਮ ਕਰਨ ਵਾਲੇ ਦੇ ਨਾਲ ਨਾ ਖੜਨਾ ਤੇ ਨਾ ਕਿਸੇ ਨੇ ਖੜਨਾ। ਤੁਸੀਂ, ਮੈਂ ਤਾਂ ਕਰਕੇ ਗੱਲ ਕਰਦਾ ਕਿ ਜਗਰਾਉਂ ਦੇ ਇਲਾਕੇ ਦੀ ਘਟਨਾ ਸੀ, ਤੁਸੀਂ ਬਹੁਤ ਦੂਰ ਦੁਰਾਡੇ ਤੋਂ ਵੀ ਇੱਥੇ ਪਹੁੰਚੇ ਹੋ। ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹੈ, ਸਤਿਕਾਰ ਹੈ। ਸੋ ਆਪਾਂ ਅੱਗੇ ਵੀ ਇਸੇ ਤਰ੍ਹਾਂ ਹੀ ਇੱਕ ਅਨੁਸ਼ਾਸਨ ਬਣਾ ਕੇ ਆਪਾਂ ਇਹ ਸਾਰੀ ਕਾਰਵਾਈ ਕਰਨੀ ਆ, ਕਿਉਂਕਿ ਪਹਿਲਾ ਪ੍ਰੋਗਰਾਮ ਸੀਗਾ ਕਿ ਐਸਐਸਪੀ ਦੇ ਦਫ਼ਤਰ ਦੇ ਅੰਦਰ ਜਾਇਆ ਜਾਵੇ, ਪਰ ਐਸਐਸਪੀ ਨੇ ਜੋ ਮੈਨੂੰ ਜਾਣਕਾਰੀ ਮਿਲੀ ਆ, ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਨੁਮਾਇੰਦਾ ਤੁਹਾਡੇ ਕੋਲ ਚੱਲ ਕੇ ਆ ਰਿਹਾ। ਸੋ ਅੱਜ ਜਿਹੜੀਆਂ ਸੰਸਥਾਵਾਂ ਦੀ, ਜਿਵੇਂ ਸ਼੍ਰੋਮਣੀ ਕਮੇਟੀ ਵੱਲੋਂ, ਹੋਰ ਗੁਰਦੁਆਰਾ ਕਮੇਟੀਆਂ ਵੱਲੋਂ ਅਸੀਂ ਇੱਕ ਲੈਟਰ ਪੈਡ ਤੇ ਮੰਗ ਪੱਤਰ, ਮੰਗ ਪੱਤਰ ਨਾ ਕਹਿ ਲਓ ਵੀ ਇੱਕ ਜਾਣਕਾਰੀ ਪੱਤਰ ਦੇ ਰਹੇ ਹਾਂ ਵੀ ਤਾਂ ਕਿ ਜਿਹੜੀ ਉਹਦੇ ਖਿਲਾਫ ਕਾਰਵਾਈ ਆ ਰਹੀ ਆ, ਜਿਹੜੇ ਉਹਦੇ ਖਿਲਾਫ ਸਬੂਤ ਮਹਿਰੋਂ ਸਾਹਿਬ ਦੇ ਰਹੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਿਹੜੀ ਪੁਲਿਸ ਆ, ਉਹ ਕਈ ਵਾਰੀ ਕਹਿੰਦੀ ਆ ਜੀ ਇਹ ਸਬੂਤ ਤੋਂ ਹੋਰ ਸਬੂਤ ਦਿਓ। ਸਬੂਤ ਸਬਾਤ ਜਿਹੜੇ ਆ ਤੁਹਾਨੂੰ ਦੇਤੇ ਆ, ਉਹੀ ਸਬੂਤ ਬਹੁਤ ਵੱਡੇ ਆ। ਸੋ ਕਿਰਪਾ ਕਰਕੇ ਅਸੀਂ ਆ ਸਾਰਾ ਜਿਹੜਾ ਪੰਥ ਦਾ ਇਕੱਠ ਆ, ਇਹ ਅਸੀਂ ਅਪੀਲ ਕਰਦੇ ਆ ਕਿ ਜਿਹੜੀ ਪੁਲਿਸ ਆ, ਉਹ ਉਸ ਦੇ ਖਿਲਾਫ ਡਟ ਕੇ ਕਾਰਵਾਈ ਕਰੇ, ਤਾਂ ਕਿ ਗੁਰਦੁਆਰੇ ਨੂੰ ਤੇ ਧਰਮ ਦੀ ਆੜ ਦੇ ਅੰਦਰ ਜੋ ਔਰਤ ਦਾ ਸ਼ੋਸ਼ਣ ਕੀਤਾ ਗਿਆ, ਉਹ ਬਹੁਤ ਮਾੜਾ, ਜਿਹੜਾ ਕਿ ਨਾ ਬਰਦਾਸ਼ਤ ਕਰਦੇ। ਸੋ ਇਸ ਕਰਕੇ ਆਪਾਂ ਸਾਰਿਆਂ ਨੇ ਜਿਹੜਾ ਪੁਲ ਆ ਆਪਣਾ, ਉਹ ਪੁਲ ਦੇ ਥੱਲੇ ਆਪਾਂ ਸਾਰਿਆਂ ਨੇ ਪਹੁੰਚਣਾ। ਆਪਾਂ ਇਹ ਵੀ ਫਿਕਰ ਕਰਨਾ ਕਿ ਟ੍ਰੈਫਿਕ ਵੀ ਫਾਲਤੂ ਦਾ ਜਾਮ ਨਾ ਹੋਵੇ ਤੇ ਆਪਾਂ ਆਪਣੀ ਕਾਰਵਾਈ ਵੀ ਕਰੀਏ। ਇੰਨੀਆਂ ਬੇਨਤੀਆਂ ਕਰਦਾ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ।
ਜਿਹੜੀ ਇਹ ਘਟਨਾ ਵਾ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਆਪਾਂ ਛੇਤੀ ਦੱਸ ਦਿਆਂਗੇ। ਸਾਡੇ ਕੋਲੇ ਇੱਕ ਭੈਣ ਆਉਂਦੀ ਆ ਘਰੇ ਮੇਰੀ ਗੈਰ ਹਾਜ਼ਰੀ 'ਚ। ਉਹ ਸਾਡੇ ਕੋਲੇ ਪਹਿਲਾਂ 15 ਦਿਨ ਤੋਂ ਸਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਾਡੇ ਨਾਲ ਹੋ ਨਹੀਂ ਰਿਹਾ ਸੀ ਉਹਨਾਂ ਦਾ। ਉਹ ਘਰੇ ਆ ਕੇ ਸਾਨੂੰ ਪਰਿਵਾਰ ਨੂੰ ਕੁਝ ਦੱਸ ਗਏ। ਅਸੀਂ ਜਦੋਂ ਪਰਿਵਾਰ ਨੇ ਦੱਸਿਆ ਵੀ ਇੱਕ ਅੰਮ੍ਰਿਤਧਾਰੀ ਕੋਈ ਸਿੰਘ ਆ, ਵੀ ਉਹ ਕਿਸੇ ਜਥੇਬੰਦੀ ਜਾਂ ਸੰਸਥਾ ਦਾ ਜਾਂ ਕਿਸੇ ਗੁਰੂ ਘਰ ਦਾ ਮੁਖੀ ਆ, ਉਹਨੇ ਆਹ ਕੰਮ ਕੀਤਾ। ਦੇਖੋ, ਮੀਡੀਆ 'ਚ ਕੁਝ ਗੱਲਾਂ ਚੱਲਦੀਆਂ ਵੀ ਬੀਬੀ ਵੀ ਬਰੋਬਰ ਦੀ ਕਸੂਰਵਾਰ।
ਬਿਲਕੁਲ ਜੀ।
ਇਹਦੇ 'ਚ ਦੋ ਗੱਲਾਂ ਆਉਂਦੀਆਂ। ਪਹਿਲੀ ਗੱਲ ਇਹ ਹੈ ਵੀ ਬੀਬੀ ਨੇ ਮੰਨ ਲਿਆ ਸੀ ਵੀ ਉਹਨੇ ਇਹਨੂੰ ਪਰਿਵਾਰ 'ਚ ਮਿਲ ਕੇ ਕਹਿਤਾ ਸੀ ਵੀ ਮੈਂ ਤੇਰਾ ਪਤੀ ਆ, ਤੇਰੇ ਨਾਲ ਆਨੰਦ ਕਾਰਜ ਕਰਾਉਂਗਾ, ਤੇ ਉਹ ਫਿਰ ਉਹਦੇ ਨਾਲ ਉਹਨੇ ਉਸੇ ਤਰ੍ਹਾਂ ਹੀ ਚੱਲਣਾ ਸੀ। ਦੂਜੀ ਗੱਲ, ਜੇ ਬੀਬੀ ਤੇ ਵੀ ਆਪਾਂ ਪਰਚਾ ਕਰਵਾਉਂਦੇ 295 ਇਹਦਾ ਦੋਨਾਂ ਤੇ ਹੁੰਦਾ ਸੀ ਤੇ ਦੋਵੇਂ ਛੇਤੀ ਬਾਹਰ ਆਉਂਦੇ ਸੀ, ਪਰ ਬੀਬੀ ਦੇ ਨਾਲ ਧੱਕਾ ਹੋਇਆ, ਉਹਦੇ ਤੇ ਰੇਪ ਦਾ ਪਰਚਾ ਕਰਾਇਆ ਤੇ ਹੁਣ ਬਾਬੇ ਦਾ ਪੱਕਾ ਕੰਮ ਹੋ ਗਿਆ ਵੀ ਉਹ ਘੱਟੋ ਘੱਟ 15-20 ਸਾਲ ਜਿਹੜਾ ਹੈਗੇ ਉਹਦੇ 'ਚ ਸਜ਼ਾ ਹੈ।
ਬੋਲੇ ਸੋ ਨਿਹਾਲ।
ਸਾਡੇ ਕੋਲੇ ਸਿਰਫ ਇੰਨੀ ਕੁ ਜਾਣਕਾਰੀ ਸੀ। ਉਦੋਂ ਬਾਅਦ ਜਦੋਂ ਅਸੀਂ ਇਸ ਕੇਸ ਦੇ ਵਿੱਚ ਪੈ ਗਏ, ਬਾਬੇ ਦੇ ਫੋਨ ਫਾਨ ਲਏ, ਅਸੀਂ ਬਾਬੇ ਦੇ ਹੋਰ ਪ੍ਰੂਫ ਇਕੱਠੇ ਕੀਤੇ, ਉਦੋਂ ਹਜੇ ਤੱਕ ਇਸ ਮਨ ਦਾ ਪਛਤਾਵਾ ਵੀ ਅਸੀਂ ਬਾਬਾ ਗੱਡੀ ਕਿਉਂ ਨਹੀਂ ਚਾੜ੍ਹ ਦਿੱਤਾ, ਸਾਥੋਂ ਗਲਤੀ ਹੋ ਗਈ ਵੀ ਜਦੋਂ ਸਾਡੇ ਹੱਥ 'ਚ ਸੀ। ਕਿਉਂਕਿ ਹੁਣ ਜੋ ਸਾਨੂੰ ਪਤਾ ਲੱਗਿਆ, ਅਸੀਂ ਕੁੜੀਆਂ ਦੇ, ਉਹਨਾਂ ਭੈਣਾਂ ਦੇ ਪਰਿਵਾਰਾਂ ਦੇ ਨਾਂ ਐਡਰੈਸ ਨਹੀਂ ਦੱਸਾਂਗੇ, ਤੁਹਾਨੂੰ ਮੋਟਾ-ਮੋਟਾ ਦੱਸ ਦਿੰਨੇ ਆ। ਇੱਕ ਭੈਣ ਆ ਕੋਈ, ਉਹਦੇ ਆਨੰਦ ਕਾਰਜ ਕਿਤੇ ਹੁਣ ਹੋਰ ਹੋ ਗਏ ਆ, ਉਹਨੂੰ ਉਹਨਾਂ ਨੇ ਧੱਕੇ ਨਾਲ ਦੋ ਰਾਤਾਂ ਬਾਬੇ ਨੇ ਉਸ ਭੋਰੇ ਦੇ ਵਿੱਚ ਰੱਖਿਆ ਸੀ ਤੇ ਨਾਲ ਇੱਕ ਹੋਰ ਸਾਧ ਸੀ, ਉਹਦੀ ਡਿਟੇਲ ਵੀ ਸਾਡੇ ਕੋਲੇ ਹੈ। ਅਸੀਂ ਮੀਡੀਆ 'ਚ ਉਜਾਗਰ ਨਹੀਂ ਕਰਾਂਗੇ ਕਿਉਂਕਿ ਉਹਨੂੰ ਅਸੀਂ ਆਪ ਸਜ਼ਾ ਦੇਣਾ ਚਾਹੁੰਦੇ ਆ। ਦੂਜੀ ਗੱਲ, ਇੱਕ ਬੱਚੀ ਸੀ ਹੋਰ, ਉਹਨੂੰ ਇਹਨਾਂ ਦੋ ਸਾਧਾਂ ਨੇ, ਇੱਕ ਇਹਨੇ ਚਰਨ ਘਾਟ ਵਾਲੇ ਨੇ ਤੇ ਇੱਕ ਇਹਦੇ ਨਾਲ ਹੋਰ ਬਾਬਾ ਸੀਗਾ, ਉਹਨਾਂ ਨੇ ਇੱਕ ਰਾਤ ਰੱਖਿਆ ਦੋਵਾਂ ਸਾਧਾਂ ਨੇ ਉਸੇ ਭੋਰੇ ਦੇ ਵਿੱਚ ਹੀ, ਜਿੱਥੇ ਮਹਾਰਾਜ ਦੇ ਸਰੂਪ ਵੀ ਨੇ, ਪੋਥੀਆਂ ਵੀ ਪਈਆਂ ਨੇ। ਇੱਕ ਜਿਹੜੀ ਵੀਡੀਓ ਉਜਾਗਰ ਕੀਤੀ ਆ ਅਸੀਂ, ਦੋ ਵੀਡੀਓ ਕੀਤੀਆਂ, ਪੰਜ ਆ, ਤਿੰਨ ਨਹੀਂ ਕੀਤੀਆਂ ਕਿਉਂਕਿ ਉਹ ਸਮਾਜ ਨੂੰ ਦਿਖਾਉਣ ਵਾਲੀਆਂ ਨਹੀਂ, ਆਪ ਸਮਝ ਸਕਦੇ ਆ। ਜਿਹੜੀ ਉਹ ਕੁੜੀ ਆ, ਉਹ ਕੁੜੀ ਜਗਰਾਉਂ ਦੀ ਆ। ਉਹ ਉਹਨਾਂ ਦੇ ਸੇਵਾਦਾਰ ਜਿਹੜਾ ਉਹਦੀ ਸੇਵਾ ਕਰਦਾ ਬਾਬੇ ਬਲਜਿੰਦਰ ਸਿੰਘ ਦੀ, ਉਹਦੀ ਸਕੀ ਭੈਣ ਆ ਸੇਵਾਦਾਰ ਦੀ। ਅਸੀਂ ਤਿੰਨ ਸੁਨੇਹੇ ਭੇਜੇ ਪਰਿਵਾਰ ਤੱਕ ਵੀ ਤੁਹਾਡੀਆਂ ਵੀਡੀਓ ਸਾਡੇ ਹੱਥ ਲੱਗੀਆਂ, ਤੁਸੀਂ ਆਏ ਨਾ ਕਿ ਉਹ ਸਾਡੀ ਇਹਨਾਂ ਨੇ ਇੱਜ਼ਤ ਰੋਲਤੀ। ਜੇ ਤੁਹਾਨੂੰ ਬਲੈਕਮੇਲ ਕੀਤਾ ਗਿਆ ਜਾਂ ਤੁਹਾਡੇ ਨਾਲ ਧੱਕਾ ਹੋਇਆ, ਤੁਸੀਂ ਸਾਡੇ ਕੋਲੇ ਆਓ, ਅਸੀਂ ਐਸਐਸਪੀ ਸਾਹਿਬ ਨਾਲ ਮਿਲਾਉਂਦੇ ਆ, ਆਪਾਂ ਬਾਬੇ ਤੇ ਇੱਕ ਬਲਾਤਕਾਰ ਦਾ ਪਰਚਾ ਹੋਰ ਪਾਉਂਦੇ ਆ। ਪਰ ਉਹਨਾਂ ਨੇ ਸਹਿਮਤੀ ਜਤਾਈ ਪਰਿਵਾਰ ਨੇ, ਉਹ ਕਹਿੰਦਾ ਸਾਡੀ ਕੁੜੀ ਜਾਂਦੀ ਸੀ, ਉਹਦਾ ਭਰਾ ਕਹਿੰਦਾ ਵੀ ਮਰਜ਼ੀ ਨਾਲ ਜਾਂਦੀ ਸੀ। ਫਿਰ ਜੇ ਮਰਜ਼ੀ ਨਾਲ ਜਾਂਦੀ ਸੀ ਤੇ ਬਰੋਬਰ ਦੀ ਹੱਕਦਾਰ ਆ, ਕੁੜੀ ਤੇ ਵੀ 295 ਏ ਦਾ ਪਰਚਾ ਹੋਣਾ ਚਾਹੀਦਾ ਮਹਾਰਾਜ ਦੀ ਹਜ਼ੂਰੀ 'ਚ। ਗਾਂਹ ਤੋਂ ਡੇਰਿਆਂ ਦੇ ਵਿੱਚ ਬੈਠੇ ਜਿਹੜੇ ਇਹੋ ਜਿਹੇ ਲੁੱਚੇ ਲੰਡੇ ਸਾਧ ਆ, ਉਹਨਾਂ ਨੂੰ ਕੰਨ ਹੋ ਜਾਣਗੇ ਤੇ ਬੀਬੀਆਂ ਉਹਨਾਂ ਕੋਲੇ ਜਾਂਦੀਆਂ, ਉਹਨਾਂ ਨੂੰ ਵੀ ਕੰਨ ਹੋ ਜਾਣਗੇ ਵੀ ਜੇ ਅਸੀਂ ਵੀ ਜਾਵਾਂਗੇ ਤੇ ਸਾਨੂੰ ਵੀ 3 ਸਾਲ ਜੇਲ੍ਹ ਕੱਟਣੀ ਪਊਗੀ ਇਸ ਕੇਸ ਦੇ ਵਿੱਚ। ਆਪਣੀ ਕੋਈ ਬਹੁਤੀ ਵੱਡੀ ਮੰਗ ਨਹੀਂ, ਮੰਗਾਂ ਤਾਂ ਮੰਗਤਿਆਂ ਦੀਆਂ ਹੁੰਦੀਆਂ, ਆਪਣੇ ਤਾਂ ਬਰੋਬਰ ਦੇ ਹੱਕਦਾਰ ਆ ਆਪਾਂ। ਇਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਕਹਿਣਾ, ਬਾਬੇ ਤੇ ਤੇ ਜਿਹੜੀ ਵੀਡੀਓ ਜਾਰੀ ਕੀਤੀ ਆ ਉਹ ਦੋਨਾਂ ਤੇ, ਬਾਬੇ ਦੇ ਤੇ ਨਾਲ ਜਿਹੜੀ ਕੁੜੀ ਆ, ਪੁਲਿਸ ਨੂੰ ਪਤਾ ਉਹ ਕਿਹੜੀ ਆ, ਅਸੀਂ ਸਾਰਾ ਉਹਨਾਂ ਨੂੰ ਡਾਟਾ ਦਿੱਤਾ ਹੋਇਆ, ਉਹਨਾਂ ਤੇ 295 ਦੀ ਧਾਰਾ ਲਾਈ ਜਾਵੇ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਿਆ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹਨਾਂ ਨੇ ਕੁਕਰਮ ਕੀਤੇ ਆ ਕਈ ਵਾਰੀ, ਕਿਉਂਕਿ 5 ਪ੍ਰੂਫ ਤਾਂ ਅਸੀਂ ਦੇਤੇ, ਤੇ ਉਸ ਕੁੜੀ ਦੀ ਛੇਤੀ ਗ੍ਰਿਫਤਾਰੀ ਕੀਤੀ ਜਾਵੇ ਤੇ ਬਾਬੇ ਨੂੰ ਰਿਮਾਂਡ ਤੇ ਲਿਆ ਕੇ ਦੁਬਾਰਾ ਉਹਦੀ ਪੁੱਛਗਿੱਛ ਕੀਤੀ ਜਾਵੇ ਤੇ ਪ੍ਰਸ਼ਾਸਨ ਇਸ ਗੱਲ ਦਾ ਜਵਾਬ ਦੇਵੇ ਵੀ ਜਦੋਂ ਬਾਬੇ ਦੇ ਬਲਾਤਕਾਰ ਕਰਨ ਦੇ ਸਬੰਧ 'ਚ ਪ੍ਰੂਫ ਦੇਤੇ ਸੀ, ਫਿਰ 24 ਘੰਟਿਆਂ ਦੇ ਵਿੱਚ ਉਹਨੂੰ ਕਿਉਂ ਜੇਲ੍ਹ ਭੇਜ ਦਿੱਤਾ, ਉਹ ਤੋਂ ਪੁੱਛਗਿੱਛ ਕਿਉਂ ਨਹੀਂ ਹੋਈ? ਦੂਜੀ ਗੱਲ, ਬਾਬੇ ਨੇ ਇਲਜ਼ਾਮ ਲਾਏ ਸੀ ਅਸੀਂ ਉੱਥੋਂ ਮਾਇਆ ਚੱਕੀ ਆ ਜਾਂ ਸੋਨਾ ਚੱਕਿਆ ਵਾ। ਸਾਡੇ ਸਿੰਘ ਕੋਲੇ ਰਮਣੇ ਦਈ ਮਾੜਾ ਜਿਹਾ ਪੇਪਰ ਆਹ ਡਿਟੇਲ ਆ ਬਾਬੇ ਦੇ ਸਮਾਨ ਦੀ। ਤੇ ਸਾਡੇ ਕੋਲੇ ਸਿੰਘ ਵੀ ਆ ਉਹ ਜਿਹਨੇ ਲੋਨ ਦਿੱਤਾ ਹੋਇਆ ਇਸ ਸੋਨੇ ਤੇ ਬਾਬੇ ਨੂੰ, ਤੇ 7,40,000 ਦਾ ਲੋਨ ਆ ਉਸ ਸੋਨੇ ਤੇ। ਜੇ 7,40,000 ਲਈ ਬਾਬਾ ਆਪਦਾ ਸੋਨਾ ਉੱਥੇ ਗਹਿਣੇ ਰੱਖ ਸਕਦਾ ਤੇ ਫਿਰ ਅਸੀਂ 15 ਲੱਖ ਰੁਪਈਆ ਉੱਥੋਂ ਕਿਹੜੇ ਬੈਂਕ 'ਚ ਚੱਕ ਲਿਆ? ਤੇ ਜੇ ਅਸੀਂ ਬਾਬੇ ਦਾ ਆਹ ਸਮਾਨ ਲਾਹਿਆ ਤੇ ਫਿਰ ਉਹ ਬੈਂਕ 'ਚ ਜਿਹੜਾ ਪਿਆ ਉਹ ਕਿਹੜਾ ਵਾ? ਇਹ ਸਰਾਸਰ ਗਲਤ ਗੱਲਾਂ ਨੇ। ਜੋ ਗੱਲ ਉਹ ਹਥਿਆਰਾਂ ਦੀ ਕਰਦੇ ਆ ਵੀ ਅੰਮ੍ਰਿਤਪਾਲ ਸਿੰਘ ਕੋਲੇ ਹਥਿਆਰ ਸੀ, ਦੇਖੋ ਹਥਿਆਰ ਮਰਦਾਂ ਕੋਲੇ ਹੁੰਦੇ ਆ, ਖੁਸਰਿਆਂ ਕੋਲੇ ਨਹੀਂ ਹੁੰਦੇ, ਇਸ ਕਰਕੇ ਬਾਬੇ ਕੋਲੇ। ਇਹ ਕੌਮ ਹਥਿਆਰਾਂ ਚੋਂ ਜੰਮੀ ਆ, ਇਹਨਾਂ ਨੇ ਹਥਿਆਰਾਂ 'ਚ ਹੀ ਮਰਨਾ, ਸਾਨੂੰ ਪਰਵਾਹ ਕੋਈ ਨਹੀਂ। ਜੇ ਬਾਬਾ ਮਰਦ ਹੁੰਦਾ ਉਹਦੇ ਕੋਲੇ ਹਥਿਆਰ ਹੁੰਦੇ। 2019 ਦੇ ਵਿੱਚ ਬਾਬੇ ਤੋਂ RDX ਫੜਿਆ ਗਿਆ ਸੀ, ਉਹਨੇ ਆਪਦਾ ਚੇਲਾ ਆਪਦੀ ਥਾਂ ਤੇ ਜੇਲ੍ਹ ਦੇ ਵਿੱਚ ਭੇਜਿਆ। ਠੀਕ ਆ, ਇਹਦੇ ਕੋਲੇ ਬਥੇਰਾ ਕੁਛ ਸੀ, ਸਾਡਾ ਜਾਣਾ ਬਣਦਾ ਸੀ। ਅਸੀਂ ਇਸ ਵਿਸ਼ਵ ਦੇ ਨਿਹੰਗ ਸਿੰਘ ਰਾਜੇ ਆ। ਇਹ ਜੇ ਬਾਬੇ ਨੇ ਕਿਹਾ ਵੀ ਇਹ 10 ਤੋਲੇ ਸੋਨਾ ਲੈ ਕੇ ਗਏ ਆ ਤੇ 15 ਲੱਖ ਰੁਪਈਆ ਚੱਕਿਆ, ਸਿੰਘਾਂ ਨੇ ਤਾਂ ਜ਼ਕਰੀਏ ਖਾਨ ਵਰਗੇ ਨਹੀਂ ਛੱਡੇ, ਇਹ ਤਾਂ ਸਾਧ ਹੈ ਹੀ ਕੀ ਸੀ।
ਬੋਲੇ ਸੋ।
ਇਹ ਨਿਹੰਗਾਂ ਸਿੰਘਾਂ ਲਈ ਸ਼ੇਰ ਪੰਜੇ ਕਰਨੇ ਕੋਈ ਬਹੁਤੀ ਵੱਡੀ ਗੱਲ ਨਹੀਂ। ਸਾਡੇ ਇਹ ਲੁੱਟਾਂ ਖੋਹਾਂ ਦੇ ਮਸਲੇ ਦੇ ਵਿੱਚ ਨਹੀਂ ਆਉਂਦੇ, ਇਹ ਤਾਂ ਅਸੀਂ ਐਂ ਕਰਦੇ ਹੁੰਨੇ ਆ। ਤੇ ਬਾਕੀ ਜਿਹੜੀ ਗੱਲ ਬਾਤ ਹੈਗੀ ਆ, ਉਹ ਨਿਸ਼ਾਨ ਸਾਹਿਬ ਦੇ ਥੱਲੇ ਹੀ ਹੋਣੀ ਆ। ਦੂਜੀ ਗੱਲ, ਸੰਗਤ ਦਾ ਜਿਹੜੇ ਦੂਰੋਂ ਵੀ ਆਏ ਆ, ਵੀਰ ਭੈਣ ਜੋ ਵੀ ਆਇਆ, ਤੇ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਪੰਥਕ ਮਸਲਾ ਵਾ, ਜੇ ਆਪਾਂ ਹਰ ਮਸਲੇ ਦੇ ਵਿੱਚ ਇਦਾਂ ਹੀ ਇਕੱਠੇ ਹੋਈਏ ਤੇ ਮੈਨੂੰ ਲੱਗਦਾ ਵੀ ਆਪਾਂ ਸਾਰੇ ਕਾਸੇ ਤੋਂ ਛੇਤੀ ਛੁਟਕਾਰਾ ਪਾ ਲਾਂਗੇ। ਤੇ ਆਪਾਂ ਹੁਣ ਜਾਣਾ ਉੱਥੇ, ਪਹਿਲਾਂ ਤਾਂ ਐਸਐਸਪੀ ਸਾਹਿਬ ਕੋਲੇ ਆਪ ਜਾਣਾ ਸੀ, ਪਰ ਉਹਨਾਂ ਦਾ ਸੁਨੇਹਾ ਆਇਆ ਵੀ ਅਸੀਂ ਬੰਦਾ ਭੇਜਾਂਗੇ ਤੁਹਾਡੇ ਕੋਲੇ। ਜੇ ਅੱਜ ਉਹ ਇਹ ਸਾਨੂੰ ਪ੍ਰੂਫ ਕਰਦੇ ਆ ਵੀ ਅਸੀਂ ਦੋਵਾਂ ਤੇ ਪਰਚਾ ਕਰਾਂਗੇ, ਕੁੜੀ ਤੇ ਵੀ ਤੇ ਬਾਬੇ ਤੇ ਵੀ, ਤੇ ਆਪਾਂ ਚਲੇ ਜਾਵਾਂਗੇ। ਆਪਣੀ ਕੋਈ ਇਸ ਤੋਂ ਬਾਅਦ ਕੋਈ ਹੋਰ ਸਲਾਹ ਨਹੀਂ ਹੈਗੀ, ਬਾਬੇ ਤੇ ਪਰਚੇ ਹੋਏ ਹੋਏ ਆ। ਦੂਜੀ ਗੱਲ, ਚਰਨ ਘਾਟ ਵਾਲਾ ਜਿਹੜਾ ਡੇਰਾ ਵਾ, ਉਹ ਚਾਹੇ ਕਿਸੇ ਦਾ ਕਿਸੇ ਦੇ ਨਾਂ, ਉਹ ਪੱਕਾ ਸੀਲ ਹੋਣਾ ਚਾਹੀਦਾ, ਕਿਉਂਕਿ ਉਹ ਇਹਨਾਂ ਲੁੱਚਿਆਂ ਸਾਧਾਂ ਦਾ ਇੱਕ ਹੋਟਲ ਬਣਾਇਆ ਹੋਇਆ ਸੀ। ਬਾਹਰ ਗੁਰੂ ਘਰ ਲਿਖਿਆ ਹੋਇਆ ਸੀ, ਥੱਲੇ ਰੂਮ ਬਣੇ ਹੋਏ ਆ। ਤੇ ਜਿਹੜੀਆਂ ਇਹਨਾਂ ਨੂੰ ਆਏ ਸੀ ਵੀ ਬਾਹਰ ਰੂਮ ਲੈਂਦਿਆਂ ਨੂੰ ਸ਼ਰਮ ਆਉਂਦੀ ਆ, ਡੇਰੇ ਦੇ ਵਿੱਚ ਆਇਆ ਕਰੋ। ਜਦੋਂ ਡੇਰੇ ਦਾ ਮੁਖੀ ਸਾਧਾਂ ਦੇ ਨਾਲ ਆ, ਫੇਰ ਜੋ ਮਰਜ਼ੀ ਖੇਹ ਖਾਈ ਜਾਣ, ਕਿਸੇ ਨੂੰ ਕੋਈ ਪਰਵਾਹ ਨਹੀਂ। ਉਹ ਡੇਰਾ ਪੱਕੇ ਤੌਰ ਤੇ ਸੀਲ।
ਚਲੋ ਵਧੀਆ ਗੱਲ ਆ ਯਾਰ, ਵਧੀਆ ਗੱਲ ਆ। ਤੁਸੀਂ ਟਰੱਕ ਯੂਨੀਅਨ ਸਾਹਮਣੇ ਜਗਰਾਉਂ ਵਿੱਚ ਇਕੱਠ ਕੀਤਾ।
ਹਾਂਜੀ।
ਇਹ ਕਿਸ ਵਿਸ਼ੇ ਤੇ ਸੀਗਾ?
ਇਹ ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਦਾ ਮੁਖੀ ਸੀਗਾ ਉੱਥੇ।
ਹਾਂਜੀ।
ਤੇ ਉਸ ਵਿਸ਼ੇ 'ਚ ਸੀਗਾ ਵੀ ਉਹ ਉੱਥੇ ਜਿਹੜੀਆਂ ਹੈਗੀਆਂ ਗਰੀਬ ਘਰਾਂ ਦੀਆਂ ਬੱਚੀਆਂ ਸੀਗੀਆਂ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਉਹਨੂੰ ਬਲੈਕਮੇਲ ਕਰਕੇ ਰੱਖਦਾ ਸੀ ਵੀ ਤਾਂ ਜੋ ਪੁਲਿਸ ਕੋਲੇ ਨਾ ਜਾਣ।
ਹਾਂਜੀ।
ਤੇ ਉਸ ਜਦੋਂ ਸਾਨੂੰ ਪਤਾ ਲੱਗਾ, ਅਸੀਂ ਫਿਰ ਉਹਨੂੰ ਫੜਿਆ ਸੀ ਤੇ ਪੁਲਿਸ ਨੂੰ ਦਿੱਤਾ ਸੀ ਤੇ
ਉਸ ਸੰਬੰਧ ਵਿੱਚ ਤਾਂ ਪੁਲਿਸ ਨੇ ਪਰਚਾ ਦੇਤਾ ਹੋਇਆ ਜੀ ਉੱਤੇ।
ਅਸਲ ਦੇ ਵਿੱਚ ਪਰਚਾ ਇੱਕ ਬੀਬੀ ਦੇ ਬਿਆਨ ਤੇ ਹੋਇਆ ਸੀ, ਜਿਹਨੂੰ ਵਿਆਹ ਦਾ ਲਾਰਾ ਲਾਇਆ ਸੀ।
ਠੀਕ ਆ ਜੀ।
ਜਿਹੜੀਆਂ ਦੂਜੀਆਂ ਬੱਚੀਆਂ ਦੇ ਨਾਲ ਧੱਕਾ ਹੋਇਆ, ਉਹਨਾਂ ਦੀ ਗੱਲ ਅਸੀਂ ਪੁਲਿਸ ਕੋਲੇ ਰੱਖੀ ਆ ਵੀ ਕੁਝ ਪਰਿਵਾਰ ਸਾਹਮਣੇ ਨਹੀਂ ਆਉਣਾ ਚਾਹੁੰਦੇ, ਪਰ ਇਹਦੇ ਤੇ ਬੇਅਦਬੀ ਦਾ ਪਰਚਾ ਵੀ ਕਰੋ। ਇੱਕ ਇਹਦੇ ਨਾਲ ਕੁੜੀ ਰਲੀ ਹੋਈ ਆ।
ਜੇ ਬਾਬਾ ਜੀ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ, ਜਿਹੜੀ ਲੇਡੀ 2.5 ਸਾਲ ਉੱਥੇ ਜਾਂਦੀ ਰਹੀ ਆ ਤੇ ਉਹ ਵੀ ਤਾਂ ਬੇਅਦਬੀ ਦੇ ਹੱਕ ਦੇ ਵਿੱਚ ਕੀਤੀ ਉਹਨਾਂ ਨੇ ਵੀ।
ਦੇਖੋ, ਦੋ ਲੜਕੀਆਂ ਹੱਥ 'ਚ ਆਈਆਂ। ਇੱਕ ਲੜਕੀ ਨੇ ਕਿਹਾ ਧੱਕੇ ਨਾਲ ਬਲੈਕਮੇਲ ਕਰਕੇ ਸੱਦਦਾ ਰਿਹਾ, ਜਿਹਨੂੰ ਬਲੈਕਮੇਲ ਕਰਾਂਗੇ ਉਹਨੂੰ ਜਿੱਥੇ ਮਰਜ਼ੀ ਲੈ ਜਾਓ, ਉਹਨੇ ਆਪਣੇ ਹੱਕ 'ਚ ਬਿਆਨ ਦਿੱਤੇ। ਦੂਜੀ ਕੁੜੀ ਕਹਿੰਦੀ ਵੀ ਮੈਂ ਆਪਦੀ ਮਰਜ਼ੀ ਨਾਲ ਗਈ ਆ। ਫਿਰ ਮਤਲਬ ਇਹਦੇ 'ਚ ਬੇਅਦਬੀ ਦੇ ਵਿੱਚ ਦੂਜੀ ਕੁੜੀ ਦਾ ਹੱਥ ਆ।
ਅੰਮ੍ਰਿਤਪਾਲ ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗੇ ਕਿ ਤੁਸੀਂ ਡੀਵੀਆਰ ਵਗੈਰਾ ਲੈ ਕੇ ਧੱਕਾ ਕੀਤਾ, ਬਾਬੇ ਦੀ ਕੁੱਟਮਾਰ ਕੀਤੀ, ਵੀ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਵੀ ਪੁਲਿਸ ਦਾ ਕੰਮ ਕਰਨ ਦਾ ਇਹ?
ਗੁਰੂ ਗੋਬਿੰਦ ਸਿੰਘ ਜੀ ਨੇ ਅਧਿਕਾਰ ਦਿੱਤਾ ਤੇ ਕੁੱਟਮਾਰ ਕੀਤੀ ਆ।
ਠੀਕ ਹੈ ਜੀ। ਜਿਹੜੇ ਤੁਸੀਂ ਡੀਵੀਆਰ ਲੈ ਕੇ, ਤੁਹਾਨੂੰ ਪੁਲਿਸ ਵਾਲੇ ਨਹੀਂ ਕਰਨਾ ਚਾਹੀਦਾ ਸੀ? ਉਹਦੀ ਵੀਡੀਓ ਵਾਇਰਲ ਹੋ ਰਹੀਆਂ।
ਪੁਲਿਸ ਉਹਨਾਂ ਤੇ ਪੰਜ ਪਰਚੇ ਬਲਾਤਕਾਰ ਦੇ ਕਰੇ ਤੇ ਡੀਵੀਆਰ ਲੈ ਲੈਂਦੇ, ਹੁਣ ਤਾਂ ਅਸੀਂ ਨਹਿਰ 'ਚ ਸਿੱਟ।
ਅੱਜ ਸਤਿਕਾਰ ਕਮੇਟੀ ਵੀ ਸ਼੍ਰੋਮਣੀ ਕਮੇਟੀ ਦਾ ਮੁਰਦਾਬਾਦ ਕਰ ਰਹੀ ਸੀ। ਇਹ ਸ਼੍ਰੋਮਣੀ ਕਮੇਟੀ ਨੇ ਉਹਨੂੰ ਪਹਿਲਾਂ ਮਾਫੀਨਾਮਾ ਦਿੱਤਾ ਸੀ, ਪਰਕਰਮਾ ਕਰਵਾਈ ਸੀ ਗੁਰੂ ਗ੍ਰੰਥ ਸਾਹਿਬ ਦੀ ਥੜੇ ਦੀ ਜੀ। ਤੁਹਾਨੂੰ ਇਸ ਬਾਰੇ ਜਾਣੂ ਹੈਗੇ ਹੋ ਜੀ ਤੁਸੀਂ?
ਹੈਗੇ ਆ, ਸਾਡੇ ਕੋਲ ਲੈਟਰ ਆਈ ਸੀ, ਉਹਦੇ ਬਾਰੇ ਅਸੀਂ ਐਸਜੀਪੀਸੀ ਨੂੰ ਲੈਟਰ ਲਿਖਿਆ ਵਾ ਤੇ ਉਹ ਜਿਹੜੇ ਬੰਦਿਆਂ ਨੇ ਉਹਨੂੰ ਮਾਫੀ ਦਿੱਤੀ ਸੀ ਉਹਨਾਂ ਨਾਲ ਗੱਲਬਾਤ ਕਰਾਂਗੇ। ਅਕਸਰ ਜੇ ਕੋਈ ਗੱਲਬਾਤ ਕਿਸੇ ਦੀ ਸਾਹਮਣੇ ਆਈ, ਉਹਨਾਂ ਨਾਲ ਪਹਿਲਾਂ ਬਹਿ ਕੇ ਕਰਨੀ ਚਾਹੀਦੀ ਹੈ ਨਾ। ਹੁਣ ਇਕੱਠ ਇੱਥੇ ਹੈਗਾ ਇੱਕ ਸਾਧ ਦੇ ਖਿਲਾਫ, ਆਪਾਂ ਉਸ ਬੰਦੇ ਦੇ ਕਮੇਟੀ ਦੇ ਉਲਟ ਨਾਅਰੇ ਲਾਵਾਂਗੇ ਚਾਹੀਦੇ ਤਾਂ ਹੈ, ਪਰ ਸਮਾਂ ਨਹੀਂ ਹੈ ਹਜੇ। ਉਹਨਾਂ ਦੇ ਉਲਟਾ ਆਪਾਂ ਵੱਖਰਾ ਸਮਾਗਮ ਰੱਖ ਲਾਂਗੇ।
ਹੁਣ ਤੁਹਾਡੀ ਅਗਲੀ ਪਲੈਨਿੰਗ ਕੀ ਹੋਊਗੀ?
ਸਵਾਲ ਆ, ਇਹ ਤੋਂ ਹਟ ਕੇ ਥਾਂ ਥਾਂ ਡੇਰੇ ਖੁੱਲੇ ਆ, ਇਹਦੇ ਲਈ ਕੋਈ ਨਵਾਂ ਕੋਈ ਪ੍ਰੋਗਰਾਮ ਸੰਸਥਾ ਲਈ?
ਪ੍ਰੋਗਰਾਮ ਹੈ ਏਕਤਾ, ਸਿੱਖਾਂ ਦੇ ਵਿੱਚ ਏਕਤਾ ਦੀ ਗੱਲ ਆ। ਹੁਣ ਇੱਥੇ ਆਪਾਂ ਇਸ ਵਿਰੁੱਧ ਆਏ ਆ, ਇੰਨੇ ਕੁ ਆਏ ਆ ਨਾ, ਇੰਨੇ ਕੀ ਹਰ ਥਾਂ ਸਾਡੀ ਆਵਾਜ਼ ਤੇ ਇਕੱਠਿਆ ਹੋ ਜਾਣਗੇ, ਆਪਾਂ ਡੇਰਾਵਾਦ ਦਾ ਜੜ ਪੱਟ ਦਿਆਂਗੇ।
ਆ ਜਿਹੜੀ ਨਹਿਰ ਕਿਨਾਰੇ ਇਹ ਸਾਧ ਆਪਾਂ ਫੜਿਆ, ਮੰਨ ਲਓ ਇਹ ਬਹੁਤ ਵਧੀਆ ਕੰਮ ਹੋਇਆ ਪਿੰਡ ਵਾਲੇ ਪੀਰ ਸੀ। ਇੱਦਾਂ ਹੀ ਨਹਿਰ ਦੇ ਦੇਖ ਲਓ ਤੁਸੀਂ ਕਿੱਥੇ ਉਹ ਬਾਘੇ ਪੁਰਾਣੇ ਤੱਕ ਜਿੱਥੇ ਵੀ ਨਹਿਰ ਜਾਂਦੀ ਆ, ਕਿੰਨੇ ਨਵੇਂ ਡੇਰੇ ਖੁੱਲੇ ਆ ਥਾਂ ਥਾਂ ਸਾਧ ਬੈਠੇ ਆ।
ਨਹੀਂ, ਡੇਰੇ ਦੇ ਖਿਲਾਫ ਨਹੀਂ ਹੈ, ਆਪਾਂ ਜੁਰਮ ਦੇ ਖਿਲਾਫ ਆ।
ਨਹੀਂ, ਜੁਰਮ ਨਹੀਂ, ਗੱਲ ਤੇ ਵੀ ਇੱਕ ਥਾਂ
ਦੇਖੋ, ਜੁਰਮ ਤਾਂ ਗੁਰੂ ਘਰਾਂ 'ਚ ਵੀ ਹੋ ਰਹੇ ਆ, ਮਸਜਿਦਾਂ ਮੰਦਰਾਂ 'ਚ ਵੀ ਬਲਾਤਕਾਰ ਹੋ ਰਹੇ ਆ।
ਬਿਲਕੁਲ।
ਬੰਦੇ 'ਚ ਕਸੂਰ ਹੁੰਦਾ, ਉਹ ਚਾਹੇ ਡੇਰੇ 'ਚ ਬੈਠਾ, ਮੰਦਰ ਮਸਜਿਦ ਗੁਰੂ ਘਰੇ ਬੈਠਾ, ਉਹਨੂੰ ਫੜਨ ਦੀ ਕੋਸ਼ਿਸ਼ ਕਰਨੀ ਆ। ਜੇ ਕਹਿ ਦਈਏ ਵੀ ਡੇਰੇ ਖੁੱਲੇ ਉਹਨਾਂ ਤੇ ਆਪਾਂ ਧਾਵਾ ਬੋਲ ਦਈਏ, ਇਹ ਨਹੀਂ ਹੋਣਾ।
ਨਹੀਂ, ਜਿਹੜੀ ਮਰਜ਼ਾਦਾ, ਜਿਵੇਂ ਇੱਥੇ ਮਰਜ਼ਾਦਾ ਹੈ ਹੀ ਨਹੀਂ ਕੋਈ, ਇੱਦਾਂ ਹੀ ਸਾਰੇ ਥਾਵਾਂ ਤੇ ਉਹੀ।
ਜਿਵੇਂ ਪਰਿਵਾਰ 'ਚ ਬੱਚਿਆਂ ਦੇ ਸੁਭਾਅ ਵੱਖੋ ਵੱਖਰੇ ਹੁੰਦੇ, ਉਵੇਂ ਡੇਰਿਆਂ ਦੀ ਪਰੰਪਰਾ ਸਾਰਿਆਂ ਦੀ ਵੱਖੋ ਵੱਖਰੀ ਹੁੰਦੀ ਆ, ਉਹ ਆਪਦੇ ਹਿਸਾਬ ਨਾਲ ਚੱਲਦੇ। ਜਦੋਂ ਕੋਈ ਗਲਤੀ ਕਰੂਗਾ ਆਪਾਂ ਐਕਸ਼ਨ ਲੈ ਲਾਂਗੇ।
ਇਸ ਤੋਂ ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ ਜੀ?
ਰਣਨੀਤੀ ਉਹ ਜਿਹੜਾ ਬੀਬੀ ਤੇ ਪਰਚਾ ਨਹੀਂ ਕਰਦੇ ਸੀ, ਉਹਨਾਂ ਨੇ ਕਿਹਾ ਕੱਲ ਤੱਕ ਕਰਾਂਗੇ।
ਠੀਕ ਹੈ ਜੀ।
ਉਹ ਜੇ ਕਰਨਗੇ ਠੀਕ ਆ, ਉਦੋਂ ਬਾਅਦ ਨਹੀਂ ਆਪਣੀਆਂ ਰਣਨੀਤੀਆਂ ਬਥੇਰੀਆਂ।
ਹੁਣ ਪੁਲਿਸ ਅਧਿਕਾਰੀ ਤੁਹਾਨੂੰ ਮਿਲ ਕੇ ਗਿਆ, ਵਿਸ਼ਵਾਸ ਦਵਾਇਆ ਉਹਨਾਂ ਨੇ ਜੀ?
ਜਿਵੇਂ ਹੁਣ
ਹਾਂ, ਨੱਪਦੇ ਨੱਪੀ ਰੱਖ।
ਪੁਲਿਸ ਅਧਿਕਾਰੀ ਮਿਲ ਕੇ ਗਏ, ਕੀ ਵਿਸ਼ਵਾਸ ਦਵਾਇਆ ਜੀ ਉਹਨਾਂ ਨੇ ਤੁਹਾਨੂੰ?
ਉਹ ਕਹਿੰਦੇ ਠੀਕ ਆ, ਜਿਹੜੀਆਂ ਤੁਸੀਂ ਪੈਨ ਡਰਾਈਵ 'ਚ ਵੀਡੀਓ ਦਿੱਤੀਆਂ ਉਸ ਆਧਾਰ ਤੇ ਕਾਰਵਾਈ ਬਣਦੀ ਆ ਤੇ ਜਿਹਦੇ ਤੇ ਬਣਦੀ ਅਸੀਂ ਕਰਾਂਗੇ। ਉਹ ਕਹਿੰਦੇ ਵੀ ਸਾਨੂੰ ਅਸੀਂ ਕੱਲ ਤੱਕ ਕਰ ਦਿਆਂਗੇ।
ਠੀਕ ਹੈ ਜੀ।
ਕਿਹਾ ਵੀ ਪਰਸੋਂ ਤੱਕ ਕੋਈ ਨਾ, ਤੁਸੀਂ ਇੱਕ ਦਿਨ ਹੋਰ ਲੈ ਲਓ।
ਬਾਬਾ ਜੀ, ਇਹੋ ਜਿਹੇ ਡੇਰੇ ਜਿਹੜੇ ਇਸ ਤਰ੍ਹਾਂ ਦੇ ਸ਼ੋਸ਼ਣ ਕੁੜੀਆਂ ਨਾਲ, ਕੱਲੇ ਇੱਥੇ ਤਾਂ ਚਲੋ ਆਪਾਂ ਇਹ ਕਾਰਵਾਈ ਹੋ ਗਈ, ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸ਼ੋਸ਼ਣ ਹੋ ਰਹੇ ਨੇ, ਉਹਨਾਂ ਤੇ ਕਾਰਵਾਈ ਕੋਈ?
ਪ੍ਰੂਫ ਦਿਓ, ਜਿਹਦਾ ਪ੍ਰੂਫ ਲਿਆਉਂਗੇ ਆਪਾਂ ਕਾਰਵਾਈ ਕਰ ਦਾਂਗੇ, ਭਾਵੇਂ ਕੋਈ ਹੋਵੇ।
ਹਾਂਜੀ, ਇਹੀ ਸਵਾਲ ਮੇਰਾ ਜੀ, ਕੋਈ ਟਾਰਗੇਟ ਹੈਗਾ ਜੀ? ਆਪਾਂ ਨੂੰ ਚੇਤਾਵਨੀ ਦੇ ਦਈਏ।
ਟਾਰਗੇਟ ਤਾਂ ਬਹੁਤ ਵੱਡੇ ਆ, ਮੁੜ ਕੇ ਇੱਥੇ ਤੇਰੇ ਤੇ UAP ਲਾ ਦੇਣਗੇ ਜੇ ਮੈਂ ਟਾਰਗੇਟ ਦੱਸਤਾ ਤਾਂ।
ਠੀਕ ਹੈ ਜੀ ਬਾਬਾ ਜੀ।
ਠੀਕ ਹੈ ਜੀ, ਧੰਨਵਾਦ ਜੀ।
ਬੋਲੇ ਸੋ ਨਿਹਾਲ। ਚਲੋ ਠੀਕ ਆ ਬਾਈ, ਮੀਡੀਆ ਵਾਲਾ ਕੰਮ ਨਿਬੜ ਗਿਆ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ।
ਦੇਖੋ ਬਾਈ ਜੀ,
ਦੇਖੋ ਬਾਈ ਜੀ ਹੁਣ ਕਰ ਰਹੇ ਹੋ ਯਾਰ ਹੁਣ।
ਬਾਬਾ ਜੀ ਬਾਈਟ ਲੈ ਲਈਏ। ਅੰਮ੍ਰਿਤਪਾਲ ਜੀ, ਬਾਈਟ ਕਰ ਲਈਏ ਬਾਈਟ।
ਆਉਣਾ ਇੱਕ ਮਿੰਟ ਖੜ, ਆਉਣਾ ਵਾ, ਖੜ ਤੇ।
ਅੱਜ ਇੱਥੇ ਗੱਲਬਾਤ ਕਰ ਲਈਏ।
ਇੱਥੇ ਆ ਜਾਓ ਜੀ, ਇੱਥੇ।
ਬਾਬਾ ਜੀ, ਬੱਸ ਸਟੈਂਡ ਦਾ ਮਾਹੌਲ ਬਹੁਤ ਖਰਾਬ ਹੈ ਜੀ।
ਅਸੀਂ ਜਾਣਾ ਹਨਾ।
ਆ ਲਓ ਜੀ, ਲਓ ਲਓ।
ਠੀਕ ਆ।